ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਤੰਦਰੁਸਤ ਹੋਵੋਗੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿਉਂਕਿ ਇੰਨੇ ਦਿਨ ਹੋ ਗਏ ਮੈਂ ਵੀਡੀਓ ਨਹੀਂ ਪਾ ਪਾਈ, ਕਿਉਂਕਿ ਤੁਹਾਨੂੰ ਪਤਾ ਹੈ ਤਿਉਹਾਰਾਂ ਦਾ ਟਾਈਮ ਚੱਲ ਰਿਹਾ ਹੈ, ਹਨਾ? ਇਸ ਕਰਕੇ ਘਰ 'ਚ ਵੀ ਬਹੁਤ ਸਾਰੇ ਕੰਮ ਹੁੰਦੇ ਆ, ਫਿਰ ਰਿਸ਼ਤੇਦਾਰਾਂ ਦਾ ਆਉਣਾ ਜਾਣਾ, ਹਨਾ? ਤੇ ਇਸ ਕਰਕੇ ਟਾਈਮ ਹੀ ਨਹੀਂ ਲੱਗਿਆ ਹੈਗਾ ਕਿ ਵੀਡੀਓ ਮੈਂ ਬਣਾ ਪਾਵਾਂ। ਤੇ ਕੱਲ੍ਹ ਮੈਂ ਵੀਡੀਓ ਪਾਣੀ ਸੀਗੀ, ਕੱਲ੍ਹ ਦਾ ਟਾਈਮ ਸੀਗਾ, ਮੈਂ ਆਂਵਲੇ ਦੇ ਸੀਗੇ, ਮੈਨੂੰ ਆਂਵਲੇ ਤੋੜਨ ਦੇ ਵਿੱਚ ਤੇ ਉਹਨੂੰ ਸੰਵਾਰ ਕੇ ਰੱਖਣ ਦੇ ਵਿੱਚ ਟਾਈਮ ਲੰਘ ਗਿਆ। ਤੇ ਅੱਜ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ। ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖ ਲਿਆ ਟਾਈਟਲ ਤੇ ਥੰਬਨੇਲ ਤੇ ਕਿ ਅੱਜ ਹੈਗਾ ਆਪਣਾ ਮੋਟੀ ਗੁੱਤ ਚੈਲੰਜ ਦਾ ਦਿਨ ਨੌਂ, ਠੀਕ ਹੈ? ਨੌਵਾਂ ਦਿਨ ਹੈ ਅੱਜ ਆਪਣਾ, ਠੀਕ ਹੈ? ਕਿਉਂਕਿ ਤਿੰਨ ਦਿਨ ਵੈਸੇ ਹੀ ਆਪਾਂ ਨੇ ਆਪਣੇ hair ਨੂੰ ਬਹੁਤ ਆਰਾਮ ਦੇ ਦਿੱਤਾ, ਤਾਂ ਸਭ ਤੋਂ ਪਹਿਲਾਂ ਇਹੀ ਵੀਡੀਓ ਪਾਣੀ ਬਣਦੀ ਸੀਗੀ। ਤੇ ਅੱਜ ਆਪਾਂ ਨੌਵੇਂ ਦਿਨ ਕੀ ਕਰਨਾ ਹੈ? ਅੱਜ ਆਪਾਂ ਆਪਣੇ hair ਤੇ ਆਪਣੇ hair ਤੇ ਸਕੈਲਪ ਤੇ ਲਗਾਉਣਾ ਹੈ ਆਂਵਲੇ ਦਾ ਰਸ। ਹਾਂਜੀ, ਆਂਵਲੇ ਦਾ ਰਸ ਸਾਡੇ ਲਈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੁੰਦਾ। ਜਿਵੇਂ ਮੈਂ ਕੱਲ੍ਹ ਵੀ ਤੁਹਾਨੂੰ ਆਂਵਲੇ ਦੇ ਬਹੁਤ ਜ਼ਿਆਦਾ ਫਾਇਦੇ ਦੱਸੇ ਹਨ, ਠੀਕ ਹੈ? ਬਟ ਫਿਰ ਵੀ ਥੋੜ੍ਹੇ ਥੋੜ੍ਹੇ ਮੈਂ ਤੁਹਾਨੂੰ ਵਾਲਾਂ ਲਈ ਇਹਦੇ ਫਾਇਦੇ ਦੱਸ ਦਿੰਦੀ ਹਾਂ, ਠੀਕ ਹੈ? ਇਹ ਜਿਹੜਾ ਆਂਵਲੇ ਦਾ ਰਸ ਹੁੰਦਾ ਆ, ਇਹ ਸਾਡੇ ਲਈ ਓਵਰਆਲ ਸਾਡੀ ਹੈਲਥ ਲਈ, ਸਕਿਨ ਲਈ ਤੇ hair ਲਈ ਬਹੁਤ ਹੀ ਜ਼ਿਆਦਾ ਬੈਸਟ ਹੈ। ਲੇਕਿਨ ਅੱਜ ਆਪਾਂ hair ਤੇ ਗੱਲ ਕਰਨੀ ਹੈ ਤੇ ਉਹਦੇ ਮੈਂ ਦੱਸ ਦਿੰਦੀ ਹਾਂ। ਇਹ ਜਿਹੜੀ ਆਪਣੇ ਵਾਲਾਂ ਦੀ ਗਰੋਥ ਹੈ, ਉਹਨੂੰ ਇਹ ਕਾਫੀ ਹੱਦ ਤੱਕ ਬੂਸਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦਾ ਹੈ, ਠੀਕ ਹੈ? ਆਪਣੇ ਵਾਲਾਂ ਦੀਆਂ ਜਿਹੜੀਆਂ ਜੜ੍ਹਾਂ ਹੈ, ਉਹਨੂੰ ਇਹ ਮਜ਼ਬੂਤ ਕਰਦਾ ਹੈ ਆਂਵਲੇ ਦਾ ਰਸ। ਆਪਾਂ ਨੂੰ ਇਹਦਾ ਡੇਲੀ ਸੇਵਨ ਵੀ ਕਰਨਾ ਚਾਹੀਦਾ ਹੈ ਤੇ ਲਗਾਉਣਾ ਵੀ ਚਾਹੀਦਾ ਹੈ, ਠੀਕ ਹੈ? ਇਹਨੂੰ ਇਹਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਨੇ, ਠੀਕ ਹੈ? ਤੇ ਇਹ ਵਾਲਾਂ ਨੂੰ ਕਾਲੇ ਤੇ ਚਮਕਦਾਰ ਬਣਾਉਂਦਾ ਆ, ਬਹੁਤ ਹੀ ਮਤਲਬ ਇਹਨੂੰ ਗੂੜਾ ਕਾਲਾ ਕਲਰ ਦਿੰਦਾ ਹੈ ਜੇ ਆਪਾਂ ਇਹਨੂੰ ਰੈਗੂਲਰਲੀ ਯੂਜ਼ ਕਰੋਗੇ ਤਾਂ, ਠੀਕ ਹੈ ਜੀ? ਡੈਂਡਰਫ ਨੂੰ ਦੂਰ ਕਰਦਾ ਹੈ ਕਿਉਂਕਿ ਇਹਦੇ ਵਿੱਚ ਐਂਟੀ ਬੈਕਟੀਰੀਅਲ ਗੁਣ ਹੁੰਦੇ ਹਨ, ਜਿਹੜਾ ਕਿ ਡੈਂਡਰਫ ਨੂੰ ਖਤਮ ਕਰਨ ਦੇ ਵਿੱਚ ਕਾਫੀ ਜ਼ਿਆਦਾ ਸਹਾਇਕ ਹੁੰਦੇ ਹਨ, ਠੀਕ ਹੈ ਜੀ? ਤੇ ਵਾਲਾਂ ਦੀ ਗਰੋਥ, ਜਿਵੇਂ ਤੁਹਾਨੂੰ ਦੱਸਿਆ, ਤੇਜ਼ ਕਰਦਾ ਆ, ਹਨਾ? ਆਂਵਲੇ ਦਾ ਰਸ ਜਿਹੜਾ ਇਹ ਵਾਲਾਂ ਨੂੰ ਬਹੁਤ ਹੀ ਜ਼ਿਆਦਾ ਪੋਸ਼ਣ ਦਿੰਦਾ ਹੈ, ਜਿਹਦੇ ਨਾਲ ਸਾਡੇ ਵਾਲਾਂ ਦੀ hair ਗਰੋਥ ਵੀ ਵੱਧਦੀ ਆ, ਵਾਲ ਮਜ਼ਬੂਤ ਵੀ ਹੁੰਦੇ ਹਨ ਤੇ ਮੋਟੇ ਵੀ ਹੁੰਦੇ ਹਨ, ਠੀਕ ਹੈ ਜੀ? ਤੇ ਆਪਾਂ ਨੂੰ ਇਹਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਤੇ ਅੱਜ ਆਪਾਂ ਵਾਲਾਂ ਤੇ ਕਿਵੇਂ ਲਗਾਉਣਾ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਠੀਕ ਹੈ ਜੀ? ਬਾਕੀ ਕੱਲ੍ਹ ਵਾਲੀ ਮੇਰੀ ਆਂਵਲੇ ਦੀ ਵੀਡੀਓ ਜਿਹਨੇ ਨਹੀਂ ਦੇਖੀ, ਉਹ ਜ਼ਰੂਰ ਦੇਖਿਓ, ਠੀਕ ਹੈ? ਮੈਂ ਬਹੁਤ ਸਾਰੇ ਆਂਵਲੇ ਲੈ ਕੇ ਆਈ ਹਾਂ, ਉਹਨੂੰ ਅਲੱਗ-ਅਲੱਗ ਤਰੀਕਿਆਂ ਨਾਲ ਯੂਜ਼ ਕਰਕੇ ਵੀ ਤੁਹਾਨੂੰ ਦਿਖਾਉਂਗੀ, ਠੀਕ ਹੈ? ਬਟ ਜੇ ਤੁਹਾਨੂੰ ਆਹ ਵਾਲੀ ਵੀਡੀਓ ਇੱਥੋਂ ਤੱਕ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜਿਹਨੂੰ ਵੀ ਇਹਦੀ ਲੋੜ ਹੈ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ ਜੀ? ਤੇ ਵੈਸੇ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਆਪਾਂ ਟਾਈਮ ਵੇਸਟ ਨਹੀਂ ਕਰਦੇ, ਸਿੱਧਾ ਸਟਾਰਟ ਕਰਦੇ। ਜਿਵੇਂ ਤੁਸੀਂ ਸਾਈਡ ਤੇ ਦੇਖ ਹੀ ਰਹੇ ਹੋ, ਠੀਕ ਹੈ? ਮੈਂ ਇੱਥੇ ਤਿੰਨ ਆਂਵਲੇ ਲੈ ਲਿਆ, ਇਹਨੂੰ ਆਪਾਂ ਕੱਦੂਕਸ ਕਰ ਲੈਣਾ, ਠੀਕ ਹੈ? ਕੋਈ ਮਿਕਸੀ ਦੀ ਲੋੜ ਨਹੀਂ, ਕੱਦੂਕਸ ਸਾਰਿਆਂ ਦੇ ਘਰਾਂ 'ਚ ਅਵੇਲੇਬਲ ਹੁੰਦਾ ਹੈ ਤੇ ਆਪਾਂ ਇਹਨੂੰ ਕੱਦੂਕਸ ਕਰ ਲੈਣਾ ਆ। ਦੇਖੋ ਇੱਥੇ ਜਿਵੇਂ ਮੈਂ ਕੱਦੂਕਸ ਕਰ ਰਹੀ ਹਾਂ, ਆਪਾਂ ਗੁਠਲੀ ਕੱਢ ਦੇਣੀ ਹੈ, ਠੀਕ ਹੈ? ਤੇ ਉਸ ਤੋਂ ਬਾਅਦ ਆਪਾਂ ਕੱਦੂਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਚਾਹ ਪੁਣਨੀ 'ਚ ਜਾਂ ਕੱਪੜੇ ਦੀ ਹੈਲਪ ਨਾਲ ਨਿਚੋੜ ਲਓ। ਆਪਾਂ ਨੂੰ ਸਿਰਫ ਇਹਦਾ ਰਸ ਚਾਹੀਦਾ, ਠੀਕ ਹੈ ਜੀ? ਰਸ ਆਪਾਂ ਚੰਗੀ ਤਰ੍ਹਾਂ, ਦੇਖੋ ਜਿਵੇਂ ਮੈਂ ਇੱਥੇ ਕੱਢ ਲਿਆ ਆ, ਤੇ ਆਪਾਂ ਇੱਕ ਚਾਹ ਪੁਣਨੀ ਦੀ ਹੈਲਪ ਨਾਲ ਇਹਨੂੰ ਪੁਣ ਲੈਣਾ, ਠੀਕ ਹੈ ਜੀ? ਬਹੁਤ ਹੀ ਵਧੀਆ ਰਸ ਸਾਡਾ ਤਿਆਰ ਹੋ ਗਿਆ। ਇਹਨੂੰ ਤੁਸੀਂ ਇਕੱਲੇ ਨੂੰ ਲਗਾ ਸਕਦੇ ਹੋ, ਇਹਦਾ ਕੋਈ ਉਹ ਨਹੀਂ ਹੈਗਾ ਵੀ ਇਹ ਤੁਹਾਨੂੰ ਖਰਾਬ ਕਰੂਗਾ, ਹਨਾ?
ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਬਹੁਤ ਹੀ ਜ਼ਿਆਦਾ ਭਰਪੂਰ ਮਾਤਰਾ ਵਿੱਚ ਹੁੰਦਾ ਆ, ਜਿਹੜਾ ਸਾਡੇ ਹੈਲਥ ਲਈ, ਸਕਿਨ ਲਈ ਤੇ ਵਾਲਾਂ ਲਈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੁੰਦਾ ਆ, ਠੀਕ ਹੈ। ਤੇ ਆਪਾਂ ਕੱਢ ਕੇ ਤੇ ਮੈਂ ਇੱਕ ਰਸ ਕੱਢ ਕੇ ਇਹਦਾ ਤੇ ਆਪਾਂ ਇੱਕ ਐਵੇਂ ਦੀ ਸਪਰੇਅ ਬੋਟਲ ਜਿਹੜੀ ਮੈਂ ਤੁਹਾਨੂੰ ਸਾਈਡ ਤੇ ਦਿਖਾ ਰਹੀ ਹਾਂ, ਉਹ ਮੇਰੇ ਕੋਲ ਹੈਗੀ ਸੀਗੀ, ਮੈਂ ਲੈ ਲਈ। ਨਹੀਂ ਹੈਗੀ ਤਾਂ ਕੋਈ ਚੱਕਰ ਨਹੀਂ, ਕੋਟਨ ਦੀ ਹੈਲਪ ਨਾਲ ਵਾਲਾਂ ਦੀਆਂ ਜੜ੍ਹਾਂ ਨੂੰ ਫੋਲ ਫੋਲ ਕੇ ਲਗਾ ਲਓ, ਜਿਵੇਂ ਆਪਾਂ ਤੇਲ ਲਗਾਉਂਦੇ ਹਾਂ, ਠੀਕ ਹੈ ਜੀ। ਮਿਲਾਉਣਾ ਇਹਦੇ 'ਚ ਕੁਝ ਨਹੀਂ ਹੈ, ਇਕੱਲਾ ਹੀ ਇੰਗਰੀਡੀਐਂਟ ਬੜਾ ਜ਼ਬਰਦਸਤ ਹੈ, ਜਿਹਦੇ ਕਮਾਲ ਬਹੁਤ ਹੀ ਜ਼ਿਆਦਾ ਨੇ, ਠੀਕ ਹੈ। ਬਟ ਇਹਨੂੰ ਯੂਜ਼ ਕਰਨ ਦਾ ਤਰੀਕਾ ਆਉਣਾ ਚਾਹੀਦਾ ਆ ਤੇ ਰੈਗੂਲਰਲੀ ਯੂਜ਼ ਕਰਨਾ ਚਾਹੀਦਾ ਆ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਣੀਆਂ ਜੜ੍ਹਾਂ ਦੇ ਵਿੱਚ ਲਗਾ ਲੈਣਾ, ਕਿਸ ਤੋਂ ਲਗਵਾ ਲਓ, ਜਿਵੇਂ ਮਰਜ਼ੀ ਲਗਾ ਲਓ। ਮੇਰੇ ਕੋਲ ਇਹ ਸਪਰੇਅ ਬੋਟਲ ਜੀ ਹੈਗੀ ਸੀ, ਇਸ ਕਰਕੇ ਮੈਂ ਐਦਾਂ ਹੀ ਲਗਾ ਲਿਆ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੀਸ਼ੋ ਤੋਂ ਬਹੁਤ ਹੀ ਵਧੀਆ ਤਿੰਨ ਚਾਰ, ਮੈਂ ਕਹਿੰਦੀ ਬਹੁਤ ਹੀ ਅਫੋਰਡੇਬਲ ਪ੍ਰਾਈਸ ਤੇ ਮਿਲ ਜਾਣੀਆਂ। ਜੇ hair ਕੇਅਰ ਕਰਨਾ ਚਾਹੁੰਦੇ ਹੋ ਤੁਸੀਂ ਵਧੀਆ, ਤਾਂ ਤੁਸੀਂ ਇਹ ਚੀਜ਼ਾਂ ਮੰਗਵਾ ਕੇ ਰੱਖੋ। ਨਹੀਂ ਕੋਈ ਇੰਨੀ ਕੰਪਲਸਰੀ ਵੀ ਨਹੀਂ ਹੈ, ਹੱਥਾਂ ਨਾਲ ਲਗਾ ਲਓ। ਚੰਗੀ ਤਰ੍ਹਾਂ ਆਪਣੇ hair ਦੀ ਮਸਾਜ ਕਰਨੀ ਆ। ਅੱਧਾ ਘੰਟਾ ਇਹਨੂੰ ਆਪਾਂ ਰੱਖ ਸਕਦੇ ਹਾਂ, ਅੱਧਾ ਘੰਟਾ ਨਹੀਂ ਰੱਖ ਸਕਦੇ, ਪੰਦਰਾਂ ਤੋਂ ਵੀਹ ਮਿੰਟ ਵੀ ਇਹਨੂੰ ਰੱਖ ਸਕਦੇ ਹੋ। ਉਸ ਤੋਂ ਬਾਅਦ ਮਾਈਲਡ ਸ਼ੈਂਪੂ ਨਾਲ ਆਪਾਂ ਆਪਣੇ hair ਨੂੰ ਵਾਸ਼ ਕਰ ਲੈਣਾ। ਮੈਂ ਆਪਣੇ hair ਨੂੰ ਵਾਸ਼ ਹਾਲੇ ਨਹੀਂ ਕਰਿਆ, ਹਾਲੇ ਮੈਂ ਆਂਵਲੇ ਦਾ ਰਸ ਲਗਾਇਆ ਹੋਇਆ ਆ, ਕਿਉਂਕਿ ਵੀਡੀਓ ਸ਼ੂਟ ਕਰਨਾ ਜ਼ਿਆਦਾ ਜ਼ਰੂਰੀ ਸੀ ਤੇ ਟਾਈਮ ਹੋ ਜਾਣਾ ਸੀ, ਤੇ ਉਹ ਤੋਂ ਬਾਅਦ ਮੇਰੇ ਕੋਲ ਟਾਈਮ ਨਹੀਂ ਹੁੰਦਾ ਕਿਉਂਕਿ ਸ਼ਾਮ ਦਾ ਕੰਮ ਹੋ ਜਾਂਦਾ ਹੈ, ਠੀਕ ਹੈ ਜੀ। ਤੇ ਆਪਾਂ ਤੀਹ ਤੋਂ ਤੀਹ ਮਿੰਟ ਬਾਅਦ ਜਾਂ ਪੰਦਰਾਂ ਤੋਂ ਵੀਹ ਮਿੰਟ ਬਾਅਦ ਇਹਨੂੰ ਆਪਣੇ hair ਨੂੰ ਵਾਸ਼ ਕਰ ਲੈਣਾ ਹੈ, ਠੀਕ ਹੈ ਜੀ। ਇਹ ਸੀਗਾ ਅੱਜ ਆਪਣਾ ਮੋਟੀ ਗੁੱਤ ਚੈਲੰਜ ਦਾ ਦਿਨ ਨੌਵਾਂ, ਨੌਂ ਦਿਨ ਸੀਗਾ ਅੱਜ, ਠੀਕ ਹੈ ਆਪਣਾ। ਤੇ ਆਪਾਂ ਅੱਜ ਯੂਜ਼ ਕੀਤਾ ਆ ਆਂਵਲੇ ਦਾ ਰਸ, ਜੋ ਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਸਾਡੇ ਲਈ, ਠੀਕ ਹੈ ਜੀ। ਤੇ ਤੁਸੀਂ ਵੀ ਇਹ ਵਾਲੀ hair ਕੇਅਰ ਜ਼ਰੂਰ ਫੋਲੋ ਕਰੋ, ਤੁਹਾਨੂੰ ਮਤਲਬ ਵੀ ਰਿਜ਼ਲਟ ਤਾਂ ਕੀ, ਤੁਸੀਂ ਮੈਨੂੰ ਕਾਪੀ ਵੀ ਕਰੀ ਜਾਓ ਨਾ ਜਿਵੇਂ ਜਿਵੇਂ ਮੈਂ ਕਰਦੀ ਹਾਂ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ ਇਹਦੇ, ਠੀਕ ਹੈ ਜੀ। ਤੁਸੀਂ ਕੋਸ਼ਿਸ਼ ਕਰਕੇ ਤਾਂ ਦੇਖੋ। ਜੇ ਤੁਹਾਨੂੰ ਇੱਥੋਂ ਤੱਕ ਮੇਰੀ ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਜੇ ਤੁਹਾਡੀ ਕੋਈ ਰਿਕੁਐਸਟ ਹੈ, ਕੋਈ ਕਮੈਂਟ ਤੁਸੀਂ ਕਰਨਾ ਚਾਹੁੰਦੇ ਹੋ, ਕੋਈ ਚਾਹੁੰਦੇ ਹੋ ਕਿ ਤੁਸੀਂ ਇਹ ਵਾਲੀ ਵੀਡੀਓ ਤੇ ਵੀਡੀਓ ਬਣਾਓ, ਇਹ ਵਾਲੀ ਟੌਪਿਕ ਤੇ ਵੀਡੀਓ ਬਣਾਓ, ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਠੀਕ ਹੈ ਜੀ। ਅੱਜ ਲਈ ਬਸ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ, ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਠੀਕ ਹੈ ਜੀ। ਤਿਉਹਾਰ ਆ ਰਹੇ ਨੇ, ਸਾਰੇ ਖੁਸ਼ੀ-ਖੁਸ਼ੀ ਤਿਉਹਾਰ ਮਨਾਓ, ਠੀਕ ਹੈ ਜੀ। ਕੇਅਰਫੁਲੀ ਤਿਉਹਾਰ ਮਨਾਉਣੇ ਨੇ, ਠੀਕ ਹੈ। ਤੇ ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਜੇ ਕੋਈ ਟੌਪਿਕ ਚਾਹੁੰਦੇ ਹੋ ਤਾਂ ਕਮੈਂਟ ਕਰ ਦਿਓ, ਮੈਂ ਕੋਸ਼ਿਸ਼ ਕਰੂੰਗੀ ਕਿ ਅਗਲੀ ਵੀਡੀਓ ਉਸ ਟੌਪਿਕ ਤੇ ਲੈ ਕੇ ਆਵਾਂ, ਠੀਕ ਹੈ ਜੀ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੇ ਟੌਪਿਕ ਤੇ, ਦੇਖਦੇ ਹਾਂ ਕਿਹੜਾ ਆਉਂਦਾ ਹੈ, ਹਨਾ। ਸਤਿ ਸ਼੍ਰੀ ਅਕਾਲ ਜੀ।